ਜਿਵੇਂ ਮੰਨ ਲਓ ਕਿਸੇ ਨੇ ਡਰੱਗ ਬਣਾਈ ਕੰਪਨੀ ਨੇ, ਡਰੱਗ ਟੈਸਟ ਕਰਨ ਵਾਸਤੇ ਬੰਦੇ ਵੀ ਚਾਹੀਦੇ ਨੇ ਉੱਥੇ।
ਹੂੰ ਹਾਂ
ਮੈਂ ਉੱਥੇ ਕਰਦੇ ਨੇ ਬਾਈ, ਤੂੰ ਮੇਰੀ ਡਰੱਗ ਲੈ ਕੇ ਦਿਖਾ, ਕਿੰਨੀ ਡਰੱਗ ਲੈ ਲੇਗਾ ਤੇ ਤੈਨੂੰ ਕੀ ਇਹਦਾ ਸਾਈਡ ਇਫੈਕਟ ਹੁੰਦਾ। ਕਿਸੇ ਬੰਦੇ ਨੇ ਡਰੱਗ ਲਈ, ਨਵੀਂ ਲਾਂਚ ਡਰੱਗ, ਬਈ ਉਹਦਾ ਜਵਾੜਾ ਸਾਰਾ ਪੰਦਰਾਂ ਵੀਹ ਮਿੰਟ ਚ ਫੁੱਲ ਗਿਆ ਸੀਗਾ, ਦੰਦ ਐ ਬਾਹਰ ਆਉਣ ਲੱਗ ਗਏ ਸੀ ਉੱਪਰੋਂ, ਇੱਥੋਂ ਐਡਾ ਮੂੰਹ ਹੋ ਗਿਆ ਸੀ ਬਈ।
ਹੂੰ
WhatsApp ਤੇ ਕਾਲ ਰਿਕਾਰਡਿੰਗ ਤਾਂ ਨਹੀਂ ਹੁੰਦੀ?
ਬੱਲੋ।
ਸਤਿ ਸ੍ਰੀ ਅਕਾਲ, I hope ਤੁਸੀਂ ਸਾਰੇ ਠੀਕ ਹੋ। ਤੇ ਅੱਜ ਆਪਾਂ ਇੱਕ ਨਵੇਂ ਟੌਪਿਕ ਤੇ ਗੱਲ ਕਰਦੇ ਹਾਂ। ਇਹ ਟੌਪਿਕ ਹੈ A I। A I ਅੱਜ ਦੇ ਸਮੇਂ ਵਿੱਚ ਬਹੁਤ ਤੇਜ਼ੀ ਨਾਲ ਕੰਮ ਕਰ ਰਿਹਾ ਹੈ। ਕੀ ਇਹ ਸਾਡੇ ਲਈ ਵਰਦਾਨ ਹੈ ਜਾਂ ਇਹ ਸਾਡੇ ਲਈ ਸ਼ਰਾਪ ਹੈ? ਤੇ ਆਓ ਆਪਾਂ ਇਸ ਬਾਰੇ ਸੁਣਦੇ ਹਾਂ।
ਇੰਟਰਨੈਟ ਫਾਈਵ ਜੀ ਹੈ, ਅਨਲਿਮਟਿਡ ਹੈ, ਇਹਦੀ ਕੋਈ ਲਿਮਟ ਹੀ ਨਹੀਂ, ਇਹ ਮੁੱਕਦਾ ਹੀ ਨਹੀਂ।
ਹਾਂ ਹਾਂ, ਰੁਕਣਾ ਹੀ ਨਹੀਂ।
ਤੁਸੀਂ ਸੋਚਿਆ ਪਹਿਲਾਂ ਆਪਾਂ ਨੂੰ ਇੰਨਾ ਮਹਿੰਗਾ ਮਿਲਦਾ ਸੀ, ਇੱਕੋ ਦਮ ਇੰਨਾ ਸਸਤਾ ਕਿਉਂ ਹੋ ਗਿਆ?
ਹੂੰ
ਇਹ ਤੇ ਕਦੇ ਕਿਸੇ ਨੇ ਵਿਚਾਰ ਹੀ ਨਹੀਂ ਕੀਤੀ।
ਪਹਿਲਾਂ ਦੋ ਜੀਬੀ ਇੱਕ ਮਹੀਨੇ ਦਾ ਹੁੰਦਾ ਸੀ।
ਤੇ ਅੱਜ ਇਹ ਅਨਲਿਮਟਿਡ ਕਿਉਂ ਹੋ ਗਿਆ? ਅਨਲਿਮਟਿਡ ਦੇ ਕੇ ਤੁਹਾਨੂੰ ਐਨਾਲਾਈਜ਼ ਕਰਨਾ ਸੌਖਾ ਹੋ ਗਿਆ, ਤੁਹਾਡੇ ਤੋਂ ਸਿੱਖਣਾ ਸੌਖਾ ਹੋ ਗਿਆ, ਤੁਹਾਡੇ ਮੂਡ ਸਵਿੰਗ ਨੂੰ, ਤੁਹਾਡੀ ਮੂਵਮੈਂਟ ਨੂੰ, ਤੁਹਾਡੀ ਸਾਰੀ ਐਕਟੀਵਿਟੀ ਨੂੰ ਕੈਪਚਰ ਕਰਦਾ ਫੋਨ।
ਐਨਾਲਾਈਜ਼ ਕੀ ਕੀ ਕੀਤਾ ਕੀ ਕੀ ਕੀਤਾ ਜਾਂਦਾ?
ਮੂਡ ਸਵਿੰਗ ਬਾਈ, ਮੂਡ ਸਵਿੰਗ ਸਭ ਤੋਂ ਵੱਡੀ, ਮਤਲਬ ਕਿ ਦੇਖੋ ਤੁਸੀਂ ਲੋਕਾਂ ਨੇ ਮੈਨੂੰ ਇਹ ਵੀ ਦੱਸਿਆ, ਕਹਿੰਦੇ ਬਾਈ ਕਈ ਵਾਰ ਤਾਂ ਸਾਡੇ ਨਾਲ ਐਂ ਵੀ ਹੋਇਆ ਵੀ ਸਾਲੀ ਜਿਹੜੀ ਚੀਜ਼ ਤੜਕੇ ਸੋਚੀ ਸੀ ਨਾ, ਵੀ ਉਹ ਚੀਜ਼ ਫੋਨ 'ਚ ਦੇਖਣ ਨੂੰ ਮਿਲ ਰਹੀ ਹੈ, ਜਿਹੜੀ ਸੋਚੀ ਸੀ।
ਓਕੇ, ਜਿਹੜੀ ਸੋਚੀ ਸੀ ਬੋਲਣ ਨਾਲ ਤਾਂ ਬਹੁਤ, ਉਹ ਤਾਂ ਬਹੁਤ ਪੁਰਾਣਾ ਹੋ ਗਿਆ।
ਬੋਲ ਬੋਲਣ ਵਾਲਾ ਬਹੁਤ ਦੂਰ। ਇਹ ਇਹ ਸਾਰਾ ਹੁੰਦਾ ਮੂਡ ਸਵਿੰਗ ਕਰਕੇ ਜਾਂ ਐਕਟੀਵਿਟੀ ਕਰਕੇ ਜਾਂ ਥਾਟ ਕਰਕੇ। ਮੈਂ ਬਾਈ ਤੁਹਾਡੇ ਨਾਲ ਚਾਰ ਘੰਟੇ ਰਹਿਣਾ, ਡੇਲੀ ਰਵਾਂ ਚਾਰ ਘੰਟੇ, ਆਪਣੀ ਕਿੰਨੀ ਵਧੀਆ ਲਿਹਾਜ਼ ਪੈ ਜੂਗੀ, ਤੁਸੀਂ ਮੇਰੇ ਬਾਰੇ ਕਿੰਨਾ ਜਾਣ ਜਾਓਗੇ।
ਬਿਲਕੁਲ ਬਿਲਕੁਲ,
ਫੋਨ ਤਾਂ ਯਾਰ ਚੌਵੀ ਘੰਟੇ ਰਹਿੰਦਾ ਯਾਰ। ਆਪਾਂ ਨੂੰ ਇਹ ਲੱਗਦਾ ਕਿ ਫੋਨ ਦਾ ਯੂਜ਼ਰ ਇਕੱਲਾ ਮੈਂ ਆ, ਫੋਨ ਦਾ ਯੂਜ਼ਰ ਤੁਸੀਂ ਇਕੱਲੇ ਨਹੀਂ, ਤੁਸੀਂ ਸਿਰਫ ਇੱਕ ਇੱਕ ਵਨ ਹੈਂਡਡ ਮੈਨ ਹੋ ਜਿਹੜੇ ਨੂੰ ਯੂਜ਼ ਕਰ ਰਹੇ ਹੋਗੇ। ਤੇ ਤੁਹਾਨੂੰ ਪੰਜ ਜਿੰਨੀਆਂ ਤੁਹਾਡੇ ਫੋਨ 'ਚ ਐਪ ਨੇ, ਜੇ ਵੀਹ ਐਪ ਨੇਗੀਆਂ ਤਾਂ ਵੀਹ ਬੰਦੇ ਤੁਹਾਨੂੰ ਦੇਖ ਵੀ ਰਹੇ ਨੇ ਕਿ ਤੁਸੀਂ ਫੋਨ 'ਚ ਕਰ ਕੀ ਰਹੇ ਹੋ। ਅਲਾਰਮ ਆਇਆ ਬਾਈ ਇੱਕ A I the. Alarm ਦਾ ਕੰਮ ਸਿਰਫ ਇੰਨਾ ਕੁ ਹੁੰਦਾ, ਆਪਾਂ ਟਾਈਮ ਸੈੱਟ ਕਰਨਾ, ਸਵੇਰੇ ਆਪਾਂ ਨੂੰ ਉਠਾਉਂਦਾ, ਇਹ ਤੋਂ ਵੱਧ ਦਾ ਕੋਈ ਕੋਈ ਕੰਮ ਨਹੀਂ ਹੁੰਦਾ, ਬਸ ਟਾਈਮ ਦੇਖਣਾ ਹੁੰਦਾ।
ਇਹੀ ਬਿਲਕੁਲ।
A I ਨੇ ਅਲਾਰਮ ਲਾਂਚ ਕੀਤਾ, ਜਿਹੜਾ ਤੁਸੀਂ ਰੂਟ ਹੈ, ਆਫਿਸ ਹੈ, ਜੌਬ ਕਰਦੇ ਹੋ, ਰੂਟ ਉਹ 'ਚ ਇੱਕ ਵਾਰੀ ਸੈੱਟ ਕਰਨਾ, ਠੀਕ ਹੈ। ਤੁਸੀਂ ਸੰਡੇ ਨੂੰ ਸਾਈਕਲਿੰਗ ਵਗੈਰਾ ਕਰਦੇ ਹੋਗੇ, ਤੁਸੀਂ ਸੰਡੇ ਨੂੰ ਸੁੱਤੇ ਪਏ ਹੋ, ਬਾਹਰ ਮੀਂਹ ਆ ਗਿਆ, ਉਹ ਅਲਾਰਮ ਉਸ ਦਿਨ ਵੱਜਣਾ ਹੀ ਨਹੀਂ, ਕਿਉਂਕਿ ਉਹਨੂੰ ਪਤਾ ਹੈ ਬਾਹਰ ਮੌਸਮ ਵੈਦਰ ਕਿਵੇਂ ਦਾ, ਠੀਕ ਹੈ। ਤੁਸੀਂ ਆਫਿਸ ਜਾਣਾ ਹੈ, ਤੁਹਾਨੂੰ ਪਹਿਲਾਂ ਹੀ ਕਹਿ ਦੂਗਾ ਕਿ ਤੁਹਾਡੇ ਆਫਿਸ ਦੇ ਰਾਹ ਦੇ ਵਿੱਚ ਵੀ ਟ੍ਰੈਫਿਕ ਜ਼ਿਆਦਾ ਹੈ, ਤੁਸੀਂ ਅੱਜ ਪੰਜ ਮਿੰਟ ਜਲਦੀ ਜਾਓ, ਤੁਹਾਨੂੰ ਟਾਈਮ ਤੇ ਪਹੁੰਚਾਊਗਾ। ਇਹ ਬਾਈ ਅਲਾਰਮ ਹੈ। ਹੁਣ ਤੁਸੀਂ ਤਾਂ ਆਪ ਆਪ ਦੇਖੋ ਵੀ A I ਕਿੱਥੇ ਤੱਕ ਪਹੁੰਚ ਗਈ। ਮੰਨ ਕੇ ਚਲੋ ਮੈਂ ਤੁਹਾਡੀ ਗੂਗਲ ਪੇ ਦੀ ਐਂਟਰੀ ਮਾਰਨੀ ਹੈ, ਉਹਦੇ ਲਈ ਮੈਨੂੰ ਕਿਸ ਚੀਜ਼ ਦੀ ਲੋੜ ਪਊਗੀ?
ਉਹ ਤਾਂ ਹੋ ਗਿਆ। ਹਾਂ, ਮਾਰ
O T P ਦੀ।
O T P ਦੀ।
ਇੱਕੇ O T P ਚਾਹੀਦਾ, ਵਨ ਟਾਈਮ ਪਾਸਵਰਡ।
ਹੂੰ
ਜੇ ਮੈਂ ਤੁਹਾਡੇ ਫੋਨ ਤੋਂ O T P ਮੰਗਵਾ ਲਾਂ, ਐਂਟਰੀ ਪਾਤੀ, O T P ਤੁਹਾਡੇ ਤੱਕ ਆਊਗਾ, ਉਹ ਮੈਂ ਰਾਹ 'ਚ ਹੀ ਮੋਡੀਫਾਈ ਕਰ ਲੂੰਗਾ, ਉਹਨੂੰ ਆਪਦੇ ਵੱਲ ਲੈ ਜਾਊਂਗਾ ਤੇ ਤੁਹਾਡੇ ਕੋਲੇ ਸਿਰਫ ਇੱਕ ਬਲੈਂਕ ਮੈਸੇਜ ਭੇਜ ਦੂੰਗਾ। ਤੁਹਾਡਾ ਮੈਂ O T P ਮੰਗਾ ਲਿਆ, ਤੁਹਾਡੇ ਕੋਲੇ।
ਵਾਕਈ ਇਹ ਗੱਲ ਸੱਚ ਹੈ ਕਿ ਜੋ ਸਾਡੇ ਫੋਨ ਵਿੱਚ ਐਪਾਂ ਅਸੀਂ ਨੇ ਇੰਸਟਾਲ ਕਰ ਰੱਖੀਆਂ ਹਨ, ਉਹ ਸਾਡੇ ਲਈ ਬੜਾ ਵੱਡਾ ਖਤਰਾ ਬਣੀਆਂ ਹੋਈਆਂ ਹਨ, ਕਿਉਂਕਿ ਉਹ ਸਾਰੀ ਪਰਮਿਸ਼ਨ ਸਾਡੇ ਤੋਂ ਅਲਾਓ ਕਰਵਾ ਲੈਂਦੀ ਹੈ ਅਤੇ ਬਾਅਦ ਵਿੱਚ ਉਹ ਐਪ ਸਾਡੇ ਨਾਲ ਮਨਮਾਨੀ ਕਰ ਲੈਂਦੀ ਹੈ।
ਤੇ ਜਿਵੇਂ ਹੁਣ ਸਾਨੂੰ A I ਦੇ ਯੁੱਗ ਵਿੱਚ ਸਾਨੂੰ ਬਹੁਤ ਸੰਭਲ ਕੇ ਚੱਲਣਾ ਚਾਹੀਦਾ ਹੈ, ਖਾਸ ਕਰ ਭੈਣਾਂ ਨੂੰ, ਕਿਉਂਕਿ ਉਹ social media ਦੇ ਉੱਤੇ ਆਪਣੀਆਂ ਇਮੇਜ, ਫੋਟੋ ਅਪਲੋਡ ਕਰ ਰਹੀਆਂ ਹਨ ਅਤੇ ਇਹ ਜਦ ਆਪਾਂ ਦੇਖਦੇ ਹਾਂ ਕਿ ਕਿਸੇ ਵੀ ਪਿਕਚਰ ਨਾਲ ਛੇੜਛਾੜ ਕੀਤੀ ਜਾ ਸਕਦੀ ਹੈ ਅਤੇ ਉਹਨਾਂ ਨੂੰ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਭੈਣਾਂ ਨੂੰ ਇਹ ਕਹਿਣਾ ਹੈ ਕਿ ਉਹ ਆਪਣੀਆਂ ਫੋਟੋ ਘੱਟੋ ਘੱਟ ਅਜਿਹੀ ਫੋਟੋ ਅਪਲੋਡ ਨਾ ਕਰਨ ਜਿਨ੍ਹਾਂ ਨਾਲ ਉਹਨਾਂ ਨੂੰ ਆਪਣੇ ਪਰਿਵਾਰ ਦੇ ਸਾਹਮਣੇ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਵੇ। ਬਾਕੀ A I ਸਾਡੇ ਲਈ ਚੀਜ਼ਾਂ ਆਸਾਨ ਕਰ ਰਿਹਾ ਹੈ, ਪਰ ਜਿਸ ਦੀ ਜਿਸ ਤਰ੍ਹਾਂ ਵਰਤੋਂ ਅੱਜ ਸਾਡੇ ਪੰਜਾਬੀ ਕਰ ਰਹੇ ਹਨ, ਉਹ ਸ਼ਰਮਨਾਕ ਤਰੀਕੇ ਨਾਲ ਕਰ ਰਹੇ ਹਨ ਅਤੇ ਉਹ ਫੋਟੋ ਨੂੰ ਐਡੀਟਿੰਗ ਕਰਕੇ ਗਲਤ ਤਰ੍ਹਾਂ ਕੱਪੜੇ ਉਤਾਰ ਰਹੇ ਹਨ ਅਤੇ ਹੋਰ ਵੀ ਗਲਤ ਤਰ੍ਹਾਂ ਦੇ ਸੀਨ ਕ੍ਰੀਏਟ ਕਰ ਰਹੇ ਹਨ। ਇਹ ਸਾਡੇ ਲਈ ਬੜੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਅਤੇ ਆਓ ਆਪਾਂ ਵੀਰ ਦੀਆਂ ਥੋੜ੍ਹੀਆਂ ਜਿਹੀਆਂ ਗੱਲਾਂ ਹੋਰ ਸੁਣਦੇ ਹਾਂ, ਬਾਕੀ ਕੰਮ ਆਉਣ ਵਾਲੀਆਂ ਗੱਲਾਂ ਨੇ, ਧਿਆਨ ਨਾਲ ਸੁਣਿਓ।
ਉਹ ਖੁਦ ਸਜ਼ਾ ਭੁਗਤ ਲੈਣਗੇ, ਪਰ ਤੁਹਾਨੂੰ ਸਾਹਮਣੇ ਨਹੀਂ ਲੈ ਕੇ ਆਉਂਦੇ। ਇਹ ਪ੍ਰਾਈਜ਼ ਆ ਉਹਨਾਂ ਦਾ, ਜਿਹੜੀ ਚੀਜ਼ ਤੁਸੀਂ ਲੈਣੀ ਹੈਗੀ, ਕਿਸ ਤੇ ਅਟੈਕ ਕਰਾਉਣਾ, ਕਿੰਨੇ ਪੈਸੇ ਲੱਗਦੇ ਨੇ ਬਾਈ। ਤੇ ਆ ਬਾਈ ਇੱਕ ਸਾਈਡ ਦੀ ਅੱਸੀ ਹਜ਼ਾਰ ਡਾਲਰ ਪਰ ਮੰਥ ਇੱਕ ਸਾਈਡ ਦੀ ਇਨਕਮ ਹੈ ਇਹ ਡਾਰਕ ਵੈਬ ਦੀ, ਅੱਸੀ ਹਜ਼ਾਰ ਇੱਕ ਮੰਥ ਦੀ।
ਅੱਸੀ ਹਜ਼ਾਰ ਡੋ
ਜਿਹੜੇ ਜੀਮੇਲਾਂ ਤੋਂ ਕਾਰਡ ਹੈਕ ਹੁੰਦੇ ਨੇਗੇ, ਆ ਪਏ ਨੇ ਤੁਹਾਡੇ ਕਾਰਡ, ਕਾਰਡ ਏਦਾਂ ਲੋਕਾਂ ਦੀ ਈਮੇਲ ਹੈਕ ਕਰਕੇ ਉਹਨਾਂ ਦੇ ਕਾਰਡ ਨਿਕਲਦੇ ਹੈਗੇ।
ਹੂੰ ਓਕੇ। ਹਾਂ।
ਬੰਦਾ ਭੱਜਦਾ ਬਲੌਕ ਕਰਾਉਣ ਵਾਲੀ, ਉਦੋਂ ਪਹਿਲਾਂ ਤਾਂ ਵਰਤੇ ਜਾਂਦੇ ਨੇ ਇਹ ਬਕਾਇਦਾ ਸਬੂਤ।
ਓਕੇ।
ਆਪਾਂ ਕੋਈ ਐ ਨਹੀਂ ਵੀ ਮੈਂ ਤਾਂ ਨਾ ਉੱਥੋਂ ਹਵਾ 'ਚ ਗੱਲਾਂ ਮਾਰਨ ਵਾਸਤੇ ਤੁਸੀਂ ਮੈਨੂੰ ਲੱਭ ਲਿਆ, ਐ ਨਹੀਂ ਹੈਗਾ ਮੈਂ, ਕਿਉਂਕਿ ਕੋਈ ਬੰਦਾ ਤੱਕ ਦੇ ਨਹੀਂ ਸਕਿਆ ਇਹ ਚੀਜ਼ਾਂ।
ਹਾਂ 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 ਬਿਲਕੁਲ ਬਿਲਕੁਲ, ਗੱਲਾਂ ਨਹੀਂ ਸਿਰਫ।
ਤੁਸੀਂ ਹਜ਼ਾਰ ਵੀਡੀਓ ਜਾ ਕੇ ਦੇਖ ਲਓ। ਮੈਂ ਆ ਹਾਂ ਆ ਬਾਈ ਦੇਖੋ, ਟਿੱਕ ਲੱਗੀ ਹੋਈ ਆ ਬਾਈ ਸਟੋਰ ਦੇ, ਐਪਲ ਦਾ ਫੋਨ ਅੱਸੀ ਡਾਲਰ 'ਚ, ਸੌ ਡਾਲਰ 'ਚ। ਇਹ ਇਹ ਵੇਚਦੇ ਨਹੀਂ ਹੈਗੇ ਬਾਈ, ਇਹਨਾਂ ਨੇ ਸਿਰਫ ਤੁਹਾਡੀ ਲੋਕੇਸ਼ਨ ਲੈਣੀ ਹੈਗੀ।
ਹਾਂ,
ਆ ਦੇਖੋ ਬਾਈ, ਸਟੋਰ ਵੈਰੀਫਾਈ ਹੋਏ ਹੋਏ ਨੇ,
ਵੈਰੀਫਾਈ ਆ, ਐਪਲ ਵਰਡ ਵੀ ਵੈਰੀਫਾਈ ਆ।
ਵੈਰੀਫਾਈ ਟਿੱਕਾ ਲੱਗੀ ਹੋਈ ਨੇ। ਆ ਰੈਂਟ ਹੈਕਰ ਬਾਈ, ਰੈਂਟ ਤੇ ਲੈਣਾ ਹੈਗਾ ਹੈਕਰ, ਜਿਹੜਾ ਨਸ਼ਾ ਵਰਤਦੇ ਨੇ ਮੁੰਡੇ।
ਨਸ਼ਾ ਜਿਵੇਂ ਹੁਣ ਬ- ਦਾਰੂ ਦੀ ਗੱਲ ਕਰ ਸਿਗਰ- ਹਾਂ, ਉਹ ਦੂਸਰਾ ਹੀ ਆ ਚਿੱਟਾ ਵਗੈਰਾ।
ਨਹੀਂ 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 ਨਹੀਂ, ਕੱਲਾ ਚਿੱਟੇ ਜੀ, ਚਿੱਟੇ ਜੀ ਕਿੰਨੇ ਕੁਆਲਿਟੀ ਹੋਣੀ? ਪੰਜ ਹੋਣੀਆਂ, ਵੀਹ ਹੋਣੀਆਂ, ਛਿਆਹਠ ਸੌ ਕੁਆਲਿਟੀ ਹੈ ਚਿੱਟੇ ਦੀ ਬਾਈ, ਛਿਆਹਠ ਸੌ ਕੁਆਲਿਟੀ ਡਰੱਗ ਦੀ।
ਮ- ਬਾ- ਪੰਜ ਵੀ ਹੈ ਨਹੀਂ ਮਤਲਬ ਇੰਨੂੰ ਵੀ ਨਹੀਂ। ਛਿਆਹਠ ਸੌ।
ਤੇ ਆ ਬਾਈ ਗ੍ਰਨੇਡ ਲੈਣਾ ਤੁਸੀਂ ਤਿੰਨ ਸੌ ਸੱਤਰ ਡਾਲਰ ਦਾ। ਪਹੁੰਚਿਆ ਨਹੀਂ, ਮੇਰੇ ਕੋਲੇ ਆ ਗਿਆ, ਤੁਹਾਡੀ ਮੈਂ ਐਂਟਰੀ ਮਾਰ ਲਈ। ਤੂੰ ਕਹੇਗਾ ਯਾਰ ਬਾਈ ਮੇਰੇ ਕੋਲ ਤਾਂ O T P ਨਹੀਂ ਆਇਆ, ਮੇਰੇ ਪੈਸੇ ਕਿਵੇਂ ਨਿਕਲ ਗਏ। ਇੱਕ ਨਾ ਮੈਨੂੰ ਬਜ਼ੁਰਗ ਦਾ ਫੋਨ ਆਇਆ, ਉਹ ਕਹਿੰਦੇ ਵੀ ਮੈਂ ਬਹੱਤਰ ਸਾਲ ਦਾ, ਮੈਂ ਇੱਥੇ ਬਹੁਤ ਵੱਡੀ ਕੰਪਨੀ ਖੜੀ ਕੀਤੀ ਹੈ ਬਾਹਰ ਜਾ ਕੇ, ਮੇਰੀ ਇੱਕੋ ਪੋਤੀ ਹੈ, ਪੋਤਾ ਉਦੋਂ ਛੋਟਾ ਹੈ, ਮੇਰੀ ਪੋਤੀ ਦੀਆਂ ਨਾ ਫੋਟੋਆਂ ਨੇ ਕੋਈ ਬੰਦਾ ਰੱਖੀ ਬੈਠਾ ਹੈਗਾ, ਮੈਨੂੰ ਡੇਢ ਲੱਖ ਡਾਲਰ ਤੋਂ ਵੱਧ ਪੈਸੇ ਦੇਤੇ।
ਹੂੰ ਹੂੰ ਹੂੰ
ਤੇ ਉਹ ਕਹਿੰਦਾ ਵੀ ਜਿਹੜਾ ਮੇਰਾ ਮੋਬਾਈਲ ਫੋਨ ਹੈ ਮੈਂ ਉਹਨੂੰ ਰੱਖਦਾ ਨਹੀਂ ਕਿਤੇ ਵੀ, ਮਤਲਬ ਮੈਨੂੰ ਐਂ ਡਰ ਰਹਿੰਦਾ ਵੀ ਜੇ ਉਹਨਾਂ ਦਾ ਫੋਨ ਆ ਗਿਆ, ਮੈਥੋਂ ਉਹਨਾਂ ਨੂੰ ਪੈਸੇ ਨਾ ਦਿੱਤੇ ਗਏ ਜਾਂ ਫੋਨ ਨਾ ਚੱਕਿਆ ਗਿਆ, ਸਾਡੀਆਂ ਫੋਟੋਆਂ social media ਤੇ ਨਾ ਪਾ ਦੇਣ।
ਹੂੰ
ਉਹ ਬਾਪੂ ਕਹਿੰਦਾ ਮੇਰਾ ਕਿਵੇਂ ਮਰਜ਼ੀ ਕਰ ਦੋ, ਬਸ ਕਹਿੰਦਾ ਮੇਰੀਆਂ ਫੋਟੋਆਂ ਕਢਾ ਦੋ। ਕੁੜੀ ਕਹਿੰਦੀ ਵੀ ਮੈਂ ਫੋਨ ਲਿਆ ਸੀਗਾ ਸੈਕਿੰਡ ਹੈਂਡ, ਜਿਸ ਦਿਨ ਮੈਂ ਫੋਨ ਲਿਆ ਉਸੇ ਸ਼ਾਮ ਨੂੰ ਮੇਰਾ ਪਿੱਛਾ ਹੁੰਦਾ, ਇੱਕ ਆਂਟੀ ਇੱਕ ਅੰਕਲ ਉਹਦਾ ਪਿੱਛਾ ਕਰਦੇ ਨੇ।
ਅੱਛਾ।
ਉਹ ਕੁੜੀ ਨੇ ਬਾਈ ਦਿਨ ਫੋਨ ਰੱਖਿਆ ਜੀ, ਬਾਈ ਦਿਨ ਸੇਮ ਕੁੜੀ ਦਾ ਰੂਟੀਨ ਸੀਗਾ, ਸੇਮ ਬੰਦੇ ਸੇਮ ਗੱਡੀ, ਕੁੜੀ ਦਾ ਪਿੱਛਾ ਕਰਦੀ ਸੀ। ਕੁੜੀ ਆਫਿਸ ਚੋਂ ਬਾਹਰ ਨਿਕਲਦੀ, ਗੱਡੀ ਪਿੱਛੇ ਲੱਗ ਜਾਂਦੀ ਸੀ। ਉਹਨੇ ਪੁਲਿਸ ਨੂੰ ਵੀ ਦੱਸਿਆ, ਦੋ ਦਿਨ ਚਾਰ ਦਿਨ ਪਿੱਛਾ ਹੁਣ ਬੰਦ ਹੋ ਗਿਆ, ਫੇਰ ਫੇਰ ਚੱਲ ਪਿਆ।
ਹੂੰ
ਉਹ ਸਾਰਾ ਟੱਬਰ ਇਸੇ ਸ਼ਸ਼ੋ ਪੰਜ ਚ ਫਸਿਆ ਰਿਹਾ ਵੀ ਯਾਰ ਅਸੀਂ ਕੀਤਾ ਕੀ ਆ, ਵੀ ਸਾਡਾ ਪਿੱਛਾ ਕਿਉਂ ਹੋ ਰਿਹਾ ਹੈਗਾ।
ਕਿਉਂ ਪਿੱਛਾ ਹੋ ਰਿਹਾ?
ਫੇਰ ਉਹਨਾਂ ਦੇ ਦਿਮਾਗ 'ਚ ਆਈ ਗੱਲ ਵੀ ਅਸੀਂ ਤਾਂ ਫੋਨ ਲਿਆ ਸੀਗਾ। ਉਹ ਇੱਕ ਫੋਨ ਮਤਲਬ ਕਿ ਦੇਖੋ ਕਿਸੇ ਦਾ ਮੈਸੇਜ ਸੀਗਾ, ਕੁੜੀ ਨੇ ਗਲਤੀ ਨਾਲ ਖਰੀਦ ਲਿਆ। ਮੈਂ ਉਹਨਾਂ ਕਿਹਾ ਭੈਣੇ ਇਹਨੂੰ
ਬਾਕੀ ਸਾਨੂੰ ਹੈਕਰਾਂ ਤੋਂ ਸੁਚੇਤ ਰਹਿਣਾ ਚਾਹੀਦਾ ਹੈ, ਆਪਣੀ ਪਰਸਨਲ ਡਿਟੇਲ ਕਿਸੇ ਨਾਲ ਸ਼ੇਅਰ ਨਹੀਂ ਕਰਨੀ ਚਾਹੀਦੀ, ਕਿਉਂਕਿ ਜਿਸ ਤਰ੍ਹਾਂ ਅੱਜ ਦੇ ਟਾਈਮ ਵਿੱਚ ਲੁੱਟਾਂ ਖੋਹਾਂ ਧੜੱਲੇ ਨਾਲ ਹੋ ਰਹੀਆਂ ਹਨ, ਉਹ ਆਉਣ ਵਾਲੇ ਸਮੇਂ ਵਿੱਚ ਹੋਰ ਤੇਜ਼ੀ ਨਾਲ ਵੱਧ ਸਕਦੀਆਂ ਹਨ। ਅਤੇ ਸਾਨੂੰ ਆਪਣਾ ਪੂਰਾ ਡਾਟਾ ਸਿਕਿਉਰ ਰੱਖਣਾ ਚਾਹੀਦਾ ਹੈ ਅਤੇ ਫਾਲਤੂ ਦੀਆਂ ਚੀਜ਼ਾਂ, ਫਾਲਤੂ ਦੇ ਐਪ ਸਾਨੂੰ ਫੋਨ ਦੇ ਵਿੱਚ ਨਹੀਂ ਰੱਖਣੇ ਚਾਹੀਦੇ ਜੋ ਸਾਨੂੰ ਕਿਸੇ ਟਾਈਮ ਖਤਰਾ ਦੇ ਸਕਣ। ਅਤੇ ਆਪਾਂ ਨੂੰ ਜੋ ਵੀ ਪਰਮਿਸ਼ਨਾਂ ਹੁੰਦੀਆਂ ਨੇ, ਉਹ ਵੀ ਸੋਚ ਸਮਝ ਕੇ ਅਲਾਓ ਕਰਨੀਆਂ ਚਾਹੀਦੀਆਂ ਹਨ, ਕਿਉਂਕਿ ਸੁਣਨੇ ਅਸੀਂ ਸੌਂਗ ਹੁੰਦੇ ਹਨ ਅਤੇ ਉੱਥੇ ਆਪਾਂ ਫੋਟੋ ਲਈ ਅਲਾਓ ਕਰ ਰਹੇ ਹੁੰਦੇ ਹਾਂ ਅਤੇ ਆਪਣੀ ਫੋਟੋ ਦੀ ਉੱਥੇ ਕੋਈ ਜ਼ਰੂਰਤ ਨਹੀਂ ਹੁੰਦੀ। ਜਿੱਥੇ ਆਪਾਂ ਨੂੰ ਸੌਂਗ ਸੁਣਨੇ ਹੁੰਦੇ ਹਨ, ਉੱਥੇ ਆਪਣੀ ਫੋਟੋ ਦਾ ਐਕਸੈਸ ਲੈ ਰਹੇ ਹੁੰਦੇ ਹਨ। ਅਤੇ ਸੋ ਆਪਾਂ ਜ਼ਿਆਦਾ ਇਸ ਬਾਰੇ ਬਾਈ ਤੋਂ ਹੀ ਸੁਣ ਲਿਆ ਹੈ, ਪਰ ਫਿਰ ਵੀ ਆਪਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ।
ਦੇਖਿਆ ਹੋਣਾ ਸਿੱਧੂ ਮੂਸੇਵਾਲੇ ਦੇ ਕੋਲ ਵੀ ਹੱਥ 'ਚੋਂ ਦੂਜਾ ਫੋਨ ਲਾਇਆ ਸੀਗਾ।
ਹਾਂ, ਹੁੰਦਾ ਹੁੰਦਾ ਹਾਂ ਹੈਗਾ ਸੀ।
ਇਹ ਬਾਈ ਬਲੈਕਬੈਰੀ ਬਲੈਕਬੈਰੀ ਜਿਹੜਾ ਫੋਨ ਸੀਗਾ ਉਹ ਸਾਰਾ ਇਨਕ੍ਰਿਪਟਡ ਸੀਗਾ, ਉਹ ਫਾਈਂਡੇਬਲ ਨਹੀਂ ਸੀਗਾ।
ਹਾਂ। ਅੱਛਾ।
ਡੀਡੀ ਵਾਲੀ ਵੈਬਸਾਈਟ ਦੇ ਵਿੱਚ ਮੈਨੂੰ।
ਅਤੇ ਆਪਾਂ ਆਪਣਾ ਜੀਵਨ ਠੀਕ ਢੰਗ ਨਾਲ ਜਿਉ ਸਕਦੇ ਹਾਂ। ਜੇ ਆਪਾਂ ਆਪਣੀਆਂ ਗਲਤੀਆਂ ਤੋਂ ਬਾਜ਼ ਨਹੀਂ ਆਏ ਤਾਂ ਆਉਣ ਵਾਲੇ ਸਮੇਂ ਵਿੱਚ ਸਾਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ। ਬਾਈ ਨੇ ਲਾਈਵ ਵਿੱਚ ਆ ਕੇ ਸਾਰਿਆਂ ਨੂੰ ਇੰਨੇ ਹੈਰਾਨ ਕਰ ਦੇਣ ਵਾਲੇ ਖੁਲਾਸੇ ਦਿਖਾ ਦਿੱਤੇ ਹਨ ਕਿ ਡਰੱਗ ਦੀ ਕਿੰਨੀ ਤਰ੍ਹਾਂ ਦੀ ਮਾਤਰਾ ਹੈ ਅਤੇ ਕਿੰਨੇ ਤਰ੍ਹਾਂ ਦਾ ਡਰੱਗ ਹੈ। ਬਾਕੀ ਡਰੱਗ ਬਾਰੇ ਖੋਲ੍ਹ ਕੇ ਗੱਲ ਕੀਤੀ ਹੈ ਬਾਈ ਨੇ।